ਗੁਰੂ ਸਾਹਿਬ ਵੱਲੋਂ ਜਿੱਥੇ 2 ਦਿਨ 2 ਰਾਤਾਂ ਵਿਸ਼ਰਾਮ ਕੀਤਾ ਗਿਆ ਸੀ, ਅਸੀਂ ਉਸ ਕਮਰੇ ਦੇ ਕੋਲ ਮੌਜੂਦ ਹਾਂ ਤੇ ਨਾਲ ਸਾਡੇ ਭਾਈ ਸਾਹਿਬ ਨੇ, ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਹਾਂਜੀ, ਕੀ ਬਾਬਾ ਜੀ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਸਥਾਨ ਹੈ ਭਾਈ ਗਨੀ ਖਾਂ ਨਬੀ ਖਾਂ ਦਾ ਘਰ, ਜਿਸ ਘਰ ਦੇ ਵਿੱਚ ਉਹਨਾਂ ਨੇ ਬੜੇ ਅਦਬ ਸਤਿਕਾਰ ਨਾਲ ਕਲਗੀਧਰ ਪਾਤਸ਼ਾਹ ਨੂੰ ਪਨਾਹ ਦਿੱਤੀ, ਕਿਉਂਕਿ ਪਹਿਰੇ ਬੜੇ ਸਖਤ ਸਨ। 2 ਰਾਤਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਇਸ ਕਮਰੇ ਵਿੱਚ ਆਰਾਮ ਕਰਦੇ ਹਨ। ਫਿਰ ਤੀਸਰੇ ਦਿਨ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਇਸ ਅਸਥਾਨ ਤੋਂ ਅਗਲੇ ਸਫ਼ਰ ਵਿੱਚ ਸੇਵਾ ਕੀਤੀ ਜਾਂਦੀ ਹੈ। ਆਪਣੀ ਸੇਵਾ ਕਲਗੀਧਰ ਪਾਤਸ਼ਾਹ ਨੇ ਆਪ ਬਖਸ਼ੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ ਇਹਨਾਂ ਭਾਈ ਗਨੀ ਖਾਂ ਨਬੀ ਖਾਂ ਉੱਪਰ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਨਿਸ਼ਾਨੀ ਹੁਕਮਨਾਮਾ ਬਖਸ਼ਿਆ ਹੈ, ਜਿਸ ਦੇ ਆਪਾਂ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਕਮਰੇ ਦੇ ਵਿੱਚ ਰਹੇ ਆ 2 ਦਿਨ 2 ਰਾਤਾਂ। ਉਹਨਾਂ ਨੇ ਇੱਥੋਂ ਇਹੀ ਇਤਿਹਾਸ ਇਹੀ ਹੈ ਵੀ ਇੱਥੋਂ ਇਹ ਦੱਸਿਆ ਵੀ ਜਿਹੜੇ ਭਾਈ ਗਨੀ ਖਾਂ ਨਬੀ ਖਾਂ ਸੀ, ਪਹਿਲਾਂ ਉਹਨਾਂ ਨੂੰ ਸਾਰੇ ਮੱਥਾ ਟੇਕ ਕੇ ਜਾਣਗੇ ਤਾਂ ਉਹਦਾ ਜਿਹੜੀ ਸੰਗਤਾਂ ਨੇ ਉਹਨਾਂ ਦਾ ਜਿਹੜਾ ਜੀਵਨ ਸਫਲਾ ਹੋ ਜੂ, ਉਹਨਾਂ ਦਾ ਜਿਹੜਾ ਸਾਰਾ ਪਹਿਲਾਂ ਮੱਥਾ ਮਨਜ਼ੂਰ ਹੋ ਜਾਊਗਾ। ਗੁਰੂ ਸਾਹਿਬ ਵੱਲੋਂ ਜਿੱਥੇ 2 ਦਿਨ 2 ਰਾਤਾਂ ਵਿਸ਼ਰਾਮ ਕੀਤਾ ਗਿਆ ਸੀ, ਅਸੀਂ ਉਸ ਕਮਰੇ ਦੇ ਕੋਲ ਮੌਜੂਦ ਹਾਂ ਤੇ ਨਾਲ ਸਾਡੇ ਭਾਈ ਸਾਹਿਬ ਨੇ, ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਹਾਂਜੀ, ਕੀ ਬਾਬਾ ਜੀ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਸਥਾਨ ਹੈ ਭਾਈ ਗਨੀ ਖਾਂ ਨਬੀ ਖਾਂ ਦਾ ਘਰ, ਜਿਸ ਘਰ ਦੇ ਵਿੱਚ ਉਹਨਾਂ ਨੇ ਬੜੇ ਅਦਬ ਸਤਿਕਾਰ ਨਾਲ ਕਲਗੀਧਰ ਪਾਤਸ਼ਾਹ ਨੂੰ ਪਨਾਹ ਦਿੱਤੀ, ਕਿਉਂਕਿ ਪਹਿਰੇ ਬੜੇ ਸਖਤ ਸਨ। 2 ਰਾਤਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਇਸ ਕਮਰੇ ਵਿੱਚ ਆਰਾਮ ਕਰਦੇ ਹਨ। ਫਿਰ ਤੀਸਰੇ ਦਿਨ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਇਸ ਅਸਥਾਨ ਤੋਂ ਅਗਲੇ ਸਫ਼ਰ ਵਿੱਚ ਸੇਵਾ ਕੀਤੀ ਜਾਂਦੀ ਹੈ। ਆਪਣੀ ਸੇਵਾ ਕਲਗੀਧਰ ਪਾਤਸ਼ਾਹ ਨੇ ਆਪ ਬਖਸ਼ੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ ਇਹਨਾਂ ਭਾਈ ਗਨੀ ਖਾਂ ਨਬੀ ਖਾਂ ਉੱਪਰ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਨਿਸ਼ਾਨੀ ਹੁਕਮਨਾਮਾ ਬਖਸ਼ਿਆ ਹੈ, ਜਿਸ ਦੇ ਆਪਾਂ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਕਮਰੇ ਦੇ ਵਿੱਚ ਰਹੇ ਆ 2 ਦਿਨ 2 ਰਾਤਾਂ। ਉਹਨਾਂ ਨੇ ਇੱਥੋਂ ਇਹੀ ਇਤਿਹਾਸ ਇਹੀ ਹੈ ਵੀ ਇੱਥੋਂ ਇਹ ਦੱਸਿਆ ਵੀ ਜਿਹੜੇ ਭਾਈ ਗਨੀ ਖਾਂ ਨਬੀ ਖਾਂ ਸੀ, ਪਹਿਲਾਂ ਉਹਨਾਂ ਨੂੰ ਸਾਰੇ ਮੱਥਾ ਟੇਕ ਕੇ ਜਾਣਗੇ ਤਾਂ ਉਹਦਾ ਜਿਹੜੀ ਸੰਗਤਾਂ ਨੇ ਉਹਨਾਂ ਦਾ ਜਿਹੜਾ ਜੀਵਨ ਸਫਲਾ ਹੋ ਜੂ, ਉਹਨਾਂ ਦਾ ਜਿਹੜਾ ਸਾਰਾ ਪਹਿਲਾਂ ਮੱਥਾ ਮਨਜ਼ੂਰ ਹੋ ਜਾਊਗਾ। ਤਾਂ ਵਧੇਰੇ ਅਪਡੇਟ ਲਈ ਸਾਡੇ ਚੈਨਲ DainikSavera ਦੇ ਨਾਲ ਜੁੜੇ ਰਹੋ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।